ਜ਼ਿਲ੍ਹਾ gurdaspur ਇੱਕ ਬਹੁਤ ਵੱਡਾ ਜ਼ਿਲ੍ਹਾ ਹੈ। ਇਹ ਵੇਖਿਆ ਗਿਆ ਕਿ ਲੋਕਾਂ ਨੂੰ ਆਪਣੇ ਘਰੋਂ ਤੋਂ ਕਾਫੀ ਦੂਰ ਚੱਲ ਕੇ ਆਉਣਾ ਪੈਂਦਾ ਸੀ ਤਾਂ ਕਿ ਉਹ Deputy Commissioner office ਆ ਕੇ ਆਪਣੇ ਕੰਮਾਂ ਦਾ ਨਿ- ਨਿਪਟਾਰਾ ਕਰਾ ਸਕਣ ਜਾਂ ਕਿਸੇ ਹੋਰ ਦਫ਼ਤਰ ਵਿਖੇ ਵੀ। ਅਸੀਂ ਇਸ ਮੁਸ਼ਕਲ ਨੂੰ ਮੁੱਖ ਰੱਖਦੇ ਹੋਏ ਇਹ ਫੈਸਲਾ ਕੀਤਾ ਕਿ ਕਿਸੇ ਵੀ ਵਿਅਕਤੀ ਨੂੰ ਦਫ਼ਤਰ ਆਉਣ ਦੀ ਲੋੜ ਨਹੀਂ ਹੈ, ਸਗੋਂ ਘਰ ਬੈਠ ਕੇ Deputy Commissioner ਦੇ ਨਾਲ ਆਪਣੀ ਗੱਲਬਾਤ ਕਰ ਸਕਦੇ ਨੇ ਔਰ ਆਪਣੀ ਮੰਗ ਸਾਹਮਣੇ ਰੱਖ ਸਕਦੇ ਨੇ। ਅਸੀਂ ਉਹਦੇ ਲਈ ਹਰ ਰੋਜ਼ ਗਿਆਰਾਂ ਤੋਂ ਬਾਰਾਂ ਜ਼ੂਮ ਦੇ ਰਾਹੀਂ ਵੀਡੀਓ ਕਾਨਫਰੰਸ ਕਰਦੇ ਹਾਂ, ਜਿਹਦੇ ਵਿੱਚ ਪੂਰੇ ਇੰਡੀਆ 'ਚ ਕੀ ਪੂਰੇ ਦੁਨੀਆ ਦੇ ਵਿੱਚੋਂ ਕੋਈ ਵੀ gurdaspur ਵਾਸੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ, ਗੱਲ ਕਰ ਸਕਦਾ ਹੈ। ਔਰ ਅਸੀਂ ਪਿਛਲੇ ਦਸ ਦਿਨ ਤੋਂ ਇਹ ਕਾਰਵਾਈ ਸ਼ੁਰੂ ਕੀਤੀ ਹੋਈ ਹੈ। ਤਕਰੀਬਨ ਰੋਜ਼ ਚਾਲੀ ਪੰਜਾਹ ਵਿਅਕਤੀ ਇੱਦਾਂ ਦੇ ਆਉਂਦੇ ਨੇ ਜਿਹੜੇ ਕਿ ਇਹ ਸ਼ਿਕਾਇਤਾਂ ਦਾ ਆਪਣਾ ਰੱਖਦੇ ਨੇ ਸਾਹਮਣੇ। ਅਸੀਂ ਉਹਦਾ ਇੱਕ ਆਨਲਾਈਨ ਸਿਸਟਮ ਬਣਾਇਆ ਹੋਇਆ ਹੈ। ਜਿਹੜੀ ਵੀ ਸ਼ਿਕਾਇਤ ਆਉਂਦੀ ਹੈ ਉਹ ਅਸੀਂ ਆਪਣੇ ਆਨਲਾਈਨ ਸਿਸਟਮ ਦੇ ਰਾਹੀਂ ਸੰਬੰਧਿਤ ਅਧਿਕਾਰੀ ਨੂੰ ਭੇਜਦੇ ਹਾਂ। ਉਸ ਤੋਂ ਬਾਅਦ ਇੱਕ ਹਫ਼ਤਾ ਜਾਂ ਦਸ ਦਿਨ ਦਾ ਸਮਾਂ ਦੇਣ ਤੋਂ ਬਾਅਦ ਜੇਕਰ ਸ਼ਿਕਾਇਤ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਬਾਰ-ਬਾਰ ਅਰਜ਼ੀ ਨਹੀਂ ਭੇਜੀ ਜਾਂਦੀ। ਉਹ ਅਸੀਂ ਮੀਟਿੰਗ ਕਰਕੇ, ਜਿਹਦੇ ਵਿੱਚ ਸ਼ਿਕਾਇਤਕਰਤਾ ਹਾਜ਼ਰ ਹੁੰਦੇ ਨੇ, ਸੰਬੰਧਿਤ ਅਧਿਕਾਰੀ ਜਿਨ੍ਹਾਂ ਨੇ ਕੰਮ ਕਰਨਾ ਉਹ ਹਾਜ਼ਰ ਹੁੰਦੇ ਨੇ, ਉਹ ਵੀ ਮੀਟਿੰਗ ਆਨਲਾਈਨ ਹੁੰਦੀ ਹੈ, ਉੱਥੇ ਉਹਦਾ ਨਿਪਟਾਰਾ ਕਰਾਇਆ ਜਾਂਦਾ ਹੈ। ਸੋ ਇੱਕ ਤਾਂ ਮੈਂ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕਰਦਾ ਕਿ ਗਿਆਰਾਂ ਤੋਂ ਬਾਰਾਂ ਤੁਸੀਂ ਮੇਰੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜ਼ੂਮ ਵੀਡੀਓ ਕਾਨਫਰੰਸ ਦੇ ਰਾਹੀਂ। ਇਹ ਵੀ ਗੱਲ ਸਾਹਮਣੇ ਆਈ ਕਿ ਬਹੁਤ ਸਾਰੇ ਸਾਡੇ gurdaspur ਵਾਸੀ ਤਕਨੀਕ ਨਾਲ ਇੰਨੇ ਜ਼ਿਆਦਾ ਨਹੀਂ ਜੁੜੇ ਹੋਏ, ਉਹ ਆਪ ਜ਼ੂਮ ਦੇ ਰਾਹੀਂ ਗੱਲ ਨਹੀਂ ਕਰ ਸਕਦੇ। ਤਾਂ ਅਸੀਂ ਇਹ ਫੈਸਲਾ ਕੀਤਾ ਕਿ ਉਹ ਆਪਣੇ ਨੇੜੇ ਦੇ ਕਿਸੇ ਵੀ ਤਹਿਸੀਲ 'ਚ ਜਾ ਸਕਦੇ ਨੇ, ਬਲਾਕ ਦਫ਼ਤਰ 'ਚ ਜਾ ਸਕਦੇ ਨੇ ਜਿਹੜਾ ਸਾਡਾ ਬਲਾਕ ਡਿਵੈਲਪਮੈਂਟ ਆਫੀਸਰ ਹੈ, ਜਾਂ ਚਾਈਲਡ ਡਿਵੈਲਪਮੈਂਟ ਆਫੀਸਰ 'ਚ ਜਾ ਸਕਦੇ ਨੇ, ਜਾਂ ਨਗਰ ਪਾਲਿਕਾ 'ਚ ਜਾ ਸਕਦੇ ਨੇ, ਜਾਂ ਨਗਰ ਨਿਗਮ 'ਚ ਜਾ ਸਕਦੇ ਨੇ। ਸੋ ਹਰ ਵਿਅਕਤੀ ਆਪਣੇ ਨੇੜੇ ਦੇ ਸਰਕਾਰੀ ਦਫ਼ਤਰ, ਜਿਹਦੇ ਵਿੱਚ ਰੂਰਲ ਡਿਵੈਲਪਮੈਂਟ, ਸੀਡੀਪੀਓ, ਆਪਣੇ ਕਮੇਟੀ ਘਰ ਔਰ ਨਗਰ ਨਿਗਮ, ਉੱਥੋਂ ਵੀ ਮੇਰੇ ਨਾਲ ਗੱਲਬਾਤ ਕਰ ਸਕਦੇ ਨੇ। ਉੱਥੇ ਰੋਜ਼ ਗਿਆਰਾਂ ਤੋਂ ਬਾਰਾਂ ਸਾਡੇ ਅਫਸਰ ਜਿਹੜੇ ਨੇ ਇਸ ਗੱਲ ਦੀ ਵੇਟ ਕਰਦੇ ਨੇ। ਅਸੀਂ ਦਫ਼ਤਰਾਂ ਦੇ ਬਾਹਰ ਲਿਖ ਕੇ ਵੀ ਲਗਾ ਦਿੱਤਾ ਹੈ ਤੇ ਕਿਸੇ ਨੂੰ ਵੀ ਜ਼ਿਆਦਾ ਸਮਾਂ ਚੱਲ ਕੇ ਆਉਣ ਦੀ ਲੋੜ ਨਹੀਂ। ਮੰਨ ਲਓ ਜੇ ਕੋਈ ਵਿਅਕਤੀ fatehgarh churian ਦਾ ਰਹਿਣ ਵਾਲਾ ਹੈ ਔਰ ਉਹਨਾਂ ਨੂੰ ਲੱਗਦਾ ਕਿ ਉਹ ਆਪ ਨਹੀਂ ਕਰ ਸਕਦੇ, ਤਾਂ ਸਾਡੇ fatehgarh churian ਨਾਇਬ ਤਹਿਸੀਲਦਾਰ ਦਫ਼ਤਰ ਦੇ ਵਿੱਚ ਜਾ ਸਕਦੇ ਨੇ ਜਾਂ fatehgarh churian ਬੀਡੀਓ ਆਫਿਸ ਜਾ ਸਕਦੇ ਨੇ, ਉੱਥੋਂ ਮੇਰੇ ਨਾਲ ਗੱਲਬਾਤ ਉਹ ਕਰ ਸਕਦੇ ਨੇ ਉਹਦੇ ਨਾਲ ਨਾਲ, ਤਾਂ ਕਿ ਅਸੀਂ ਉਹਦੀ ਨਿਪਟਾਰਾ ਕਰ ਸਕੀਏ। ਸੋ ਇੱਕ ਤਾਂ ਮੈਂ ਅਪੀਲ ਕਰਦਾ ਸਮੂਹ ਵਾਸੀਆਂ ਨੂੰ ਕਿ ਕਿਸੇ ਨੂੰ ਵੀ ਕਿਰਾਇਆ ਖਰਚ ਕਰਕੇ, ਸਮਾਂ ਖਰਾਬ ਕਰਕੇ ਡੀਸੀ ਆਫਿਸ ਆਉਣ ਦੀ ਲੋੜ ਨਹੀਂ ਹੈ। ਤੁਹਾਡੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਪੰਜਾਬ ਸਰਕਾਰ ਦੇ ਕਿਸੇ ਵੀ ਮਹਿਕਮੇ ਨਾਲ ਕੋਈ ਸਮੱਸਿਆ ਹੈ, ਕੋਈ ਡਿਫੀਕਲਟੀ ਹੈ, ਈਵਨ ਭਾਰਤ ਸਰਕਾਰ ਦੇ ਵੀ ਕਿਸੇ ਮਹਿਕਮੇ ਨਾਲ ਕੋਈ ਡਿਫੀਕਲਟੀ ਹੈ, ਕੋਈ ਵਿਕਾਸ ਦੇ ਕੰਮਾਂ ਦੀ ਮੰਗ ਹੈ, ਤੁਹਾਡਾ ਕੋਈ ਨਿੱਜੀ ਪਰੇਸ਼ਾਨੀ ਹੈ, ਕੋਈ ਪੁਲਿਸ ਨਾਲ ਝਗੜਾ ਹੈ, ਕੋਈ ਨਸ਼ਿਆਂ ਬਾਰੇ ਗੱਲਬਾਤ ਹੈਗੀ ਹੈ, ਕੋਈ ਵੀ ਕਿਸੇ ਕਿਸਮ ਦਾ ਤੁਹਾਡਾ ਕੰਮ ਹੈ, ਤਾਂ ਤੁਸੀਂ ਮੇਰੇ ਨਾਲ ਗਿਆਰਾਂ ਤੋਂ ਬਾਰਾਂ ਸੰਪਰਕ ਕਰਕੇ ਮੀਟਿੰਗ ਕਰ ਸਕਦੇ ਹੋ। ਆਨਲਾਈਨ ਆਪਣੇ ਘਰੋਂ ਬੈਠੇ ਕਰ ਸਕਦੇ ਹੋ, ਨਹੀਂ ਕਰਨੀ ਤਾਂ ਦਫ਼ਤਰ ਆ ਕੇ ਕਰ ਸਕਦੇ ਹੋ। ਇਹਦੇ ਨਾਲ ਅਸੀਂ ਇੱਕ ਹੋਰ ਵੀ ਫੈਸਲਾ ਕੀਤਾ ਹੈ ਕਿ ਕਈ ਵਾਰੀ ਇਹ ਗਿਆਰਾਂ ਤੋਂ ਬਾਰਾਂ ਸਮਾਂ ਬੜਾ ਘੱਟ ਰਹਿੰਦਾ ਹੈ, ਨਹੀਂ ਕਨੈਕਟ ਕੀਤਾ ਪਾਉਂਦਾ, ਰਾਤ ਨੂੰ ਕੋਈ ਐਮਰਜੈਂਸੀ ਆ ਜਾਂਦੀ ਹੈ। ਅਸੀਂ ਇੱਕ WhatsApp number ਜਾਰੀ ਕੀਤਾ ਹੈ, ਬਾਹਠ ਤਿੰਨ ਸੌ ਤਰਾਨਵੇਂ ਜ਼ੀਰੋ ਅਠਾਰਾਂ ਤੀਹ, ਬਾਹਠ ਤਿੰਨ ਸੌ ਤਰਾਨਵੇਂ ਜ਼ੀਰੋ ਅਠਾਰਾਂ ਤੀਹ। ਕੋਈ ਵੀ ਸਾਡਾ gurdaspur ਵਾਸੀ ਆਪਣੀ ਕੋਈ ਵੀ ਸਮੱਸਿਆ ਇਸ ਨੰਬਰ ਤੇ WhatsApp ਕਰ ਸਕਦਾ ਹੈ। ਜੇ ਉਹਨੇ ਅਰਜ਼ੀ ਲਿਖੀ, ਉਹਦੀ ਫੋਟੋ ਖਿੱਚ ਕੇ ਭੇਜ ਸਕਦੇ ਨੇ, ਨਹੀਂ ਤਾਂ ਮੈਸੇਜ ਟਾਈਪ ਕਰਕੇ ਭੇਜ ਸਕਦੇ ਨੇ। ਸਾਡੀ ਅਧਿਕਾਰੀ ਚੌਵੀ ਘੰਟੇ ਸੱਤੇ ਦਿਨ ਇੱਕ ਘੰਟੇ ਦੇ ਵਿੱਚ ਵਿੱਚ ਉਹ ਸ਼ਿਕਾਇਤ ਸੰਬੰਧਿਤ ਅਧਿਕਾਰੀ ਨੂੰ ਭੇਜ ਦਿੰਦੇ ਨੇ ਔਰ ਜਿਹੜਾ ਉਹਦਾ ਆਨਲਾਈਨ ਨੰਬਰ ਹੈ, ਜਿਹਨੂੰ ਆਪਾਂ ਈ ਫਾਈਲ ਨੰਬਰ ਕਹਿੰਦੇ ਆ, ਉਹ WhatsApp ਦੇ ਰਾਹੀਂ ਤੁਹਾਨੂੰ ਇੱਕ ਘੰਟੇ ਦੇ ਵਿੱਚ ਵਿੱਚ ਵਾਪਸ ਸੰਦੇਸ਼ ਆ ਜਾਂਦਾ ਹੈ, ਤਾਂ ਜੋ ਜਦੋਂ ਤੁਸੀਂ ਅਗਲੀ ਵਾਰੀ ਕੋਈ ਆਪਣੀ ਗੱਲ ਕਰੋ ਤਾਂ ਅਸੀਂ ਉਹ ਰੈਫਰੈਂਸ ਤੇ ਗੱਲਬਾਤ ਕਰ ਸਕਦੇ ਹੋ। ਸੋ ਇਹ ਸ਼ਿਕਾਇਤ ਨਿਵਾਰਨ ਦਾ ਜਿਹੜੀ ਵਿਧੀ ਬਣਾਈ ਹੈ, ਉਹਦਾ ਮੁੱਖ ਮੰਤਵ ਇਹ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਆਦੇਸ਼ ਨੇ ਕਿ ਅਸੀਂ ਲੋਕਾਂ ਦੀ ਸ਼ਿਕਾਇਤਾਂ ਦਾ ਨਿਪਟਾਰਾ ਕਰੀਏ ਔਰ ਲੋਕਾਂ ਨੂੰ ਘਰ ਬੈਠੇ ਸਰਵਿਸ ਦਈਏ, ਲੋਕਾਂ ਨੂੰ ਦਫ਼ਤਰਾਂ ਵਿੱਚ ਜਾ ਕੇ ਪਰੇਸ਼ਾਨ ਹੋਣ ਦੀ ਲੋੜ ਨਾ ਪਵੇ। ਸੋ ਇਹ ਦੋ ਸਾਡੀ ਫੈਸਿਲਿਟੀਆਂ ਨੇ ਬਣਾਈਆਂ ਨੇ। ਮੈਂ ਸਮੂਹ ਜ਼ਿਲ੍ਹਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਦਾ ਵੱਧ ਤੋਂ ਵੱਧ ਲਾਭ ਉਠਾਓ, ਤਾਂ ਜੋ ਤੁਹਾਨੂੰ ਕੋਈ ਵੀ ਸਮੱਸਿਆ ਕਿਸੇ ਪਾਸੇ ਆ ਰਹੀ ਹੈ, ਕੋਈ ਸੀਵਰੇਜ ਦੀ ਸਮੱਸਿਆ ਆ ਰਹੀ ਹੈ, ਪਾਣੀ ਦੀ ਸਮੱਸਿਆ ਆ ਰਹੀ ਹੈ, ਪੈਨਸ਼ਨ ਦੀ ਸਮੱਸਿਆ ਆ ਰਹੀ ਹੈ, ਕੋਈ ਪੁਲਿਸ ਨਾਲ ਸੰਬੰਧਿਤ ਮਸਲਾ ਹੈ, ਕੋਈ ਘਰੇਲੂ ਝਗੜੇ ਨੇ, ਕਿਸੇ ਕਿਸਮ ਦੀ ਵੀ ਕੋਈ ਸਮੱਸਿਆ ਹੈ, ਤਾਂ ਤੁਸੀਂ ਦੋ ਵਿਧੀਆਂ ਰਾਹੀਂ ਗੱਲਬਾਤ ਕਰ ਸਕਦੇ ਹੋ। ਆਪਣਾ ਮੈਸੇਜ ਭੇਜ ਸਕਦੇ ਹੋ। ਤੁਹਾਨੂੰ ਜਿਹੜਾ ਵੀ ਤੁਸੀਂ ਕੋਈ ਸ਼ਿਕਾਇਤ ਦਰਜ ਕਰਾਉਣੀ ਹੋ, ਚਾਹੇ ਵੀਡੀਓ ਕਾਨਫਰੰਸ ਦੇ ਵਿੱਚ, ਚਾਹੇ WhatsApp ਦੇ ਰਾਹੀਂ, ਤੁਹਾਨੂੰ ਉਹਦਾ ਈ ਫਾਈਲ ਨੰਬਰ ਮਿਲਦਾ ਹੈ ਤਾਂ ਕਿ ਤੁਸੀਂ ਉਹਦਾ ਬਾਅਦ ਦੁਬਾਰਾ ਪਿੱਛਾ ਕਰ ਸਕੋ। ਸੋ ਮੈਂ ਇੱਕ ਵਾਰੀ ਫੇਰ ਪੁਰਜ਼ੋਰ ਅਪੀਲ ਕਰਦਾ ਸਮੂਹ ਜ਼ਿਲ੍ਹਾ ਵਾਸੀਆਂ ਨੂੰ ਕਿ ਇਸ ਵਿਧੀ ਦਾ ਫਾਇਦਾ ਉਠਾਇਆ ਜਾਵੇ। ਜੈ ਹਿੰਦ।